ਅੱਜ ਪਤੰਦਰਾਂ ਨੇ ਲੀਹ 'ਚ ਵੀ ਨਹੀਂ ਲਾਈ ਟਰਾਲੀ, ਇੱਧਰ ਨੂੰ ਕਰਕੇ ਲਾ ਲਈ, ਅੱਗੇ ਉਹ ਪੱਕੀ ਲੀਹ ਬਣੀ ਹੋਈ ਆ ਇੱਥੇ। ਚਲੋ ਦੇਖਦੇ ਆ, ਕਹਿੰਦੇ ਛੇ ਲਾਈਨਾਂ ਲਾਉਣੀਆਂ ਅਸੀਂ ਅੱਜ, ਉਹ ਬੰਦਿਆਂ ਦੀਆਂ ਤੁਸੀਂ ਵੱਧ ਲਵਾਈਆਂ ਨੇ ਛੇ ਸੱਤ। ਇਹ 2000 ਲੀਟਰ ਵਾਲਾ ਪੰਪ ਆ ਆਪਣਾ, ਇੱਕ ਵਾਰੀ ਚ ਕਰ ਹੀ ਦੇਈਦੀ ਆ 10-12 ਕਿੱਲਿਆਂ ਦੇ ਸਪਰੇ। ਉਧਰਲਾ ਪਟਾ ਉਹ ਪਿੱਪਲ ਤੱਕ ਕਰਤਾ ਇਹਨਾਂ ਨੇ, ਹੁਣ ਇੱਧਰ। ਸੱਚ ਇਹਦਾ ਆਪਾਂ ਨਵਾਂ ਗੁੱਲਾ ਬਣਵਾਤਾ ਸੀ, ਉਹ ਗੁੱਲਾ ਸੀ ਨਾ ਪਤਲਾ, ਪੁਰਾਣਾ ਗੁੱਲਾ ਇਹਦਾ ਮੋਟਾ ਖੋ ਗਿਆ ਸੀਗਾ, ਹਾਈ ਲੋ ਗੇਅਰ ਲਾਤਾ ਇਹਦੇ ਆਪਾਂ। ਕੱਢਤੀ ਆਪਾਂ ਟਰਾਲੀ ਬਾਹਰ ਪਾ ਕੇ Tochan. ਮੈਂ ਆਹ ਦੇਖੋ, ਆਹ ਕੀ ਕਰ ਛੱਡਿਆ ਜਾਏ, ਗੁੱਲੀ ਇੱਥੇ ਪਾਈ ਹੋਈ ਸੀ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਤੇ ਵਲੌਗ ਦੇ ਵਿੱਚ। ਅੱਜ ਸਵੇਰੇ ਸਵੇਰੇ ਆ ਗਏ ਸੀਗੇ ਆਪਣੇ ਇੱਧਰ ਮੋਟਰ ਤੇ, ਜਿੱਥੇ ਕਣਕ ਬੀਜੀ ਸੀ ਪਿਛਲੇ ਵਲੌਗਾਂ 'ਚ। ਕਣਕ 'ਚ ਬੰਦੇ ਅੱਜ ਰਿਓ ਪਾਈ ਜਾਂਦੇ ਆ, ਪਹਿਲਾਂ ਪਾਣੀ ਵੀ ਸਟਾਰਟ ਕਰਤਾ, ਹੁਣ ਲਾਈਟ ਹੈ ਨਹੀਂ। ਤੇ ਚੱਲਿਆ ਬੰਦਾ ਆਪਣਾ ਝੋਲੀ ਚੱਕ ਕੇ ਪਾਉਣ ਰਿਓ। ਬਸ ਦੋ ਛੇ ਬੋਰੀਆਂ ਪਾਉਣੀਆਂ ਨੇ ਨਾ ਇੱਥੇ, ਕਿੱਲੇ ਦੀ ਇੱਕ ਬੋਰੀ ਪਾਤੀ ਆਪਾਂ ਉਰੇ ਰਿਓ ਦੀ, ਪਹਿਲਾ ਰਿਓ ਆ। ਦਵਾਈ ਹਲੇ ਕੋਈ ਨਹੀਂ ਰਲਾਈ ਵਿੱਚ ਇਹਦੇ। ਹੈਂ? ਚੱਲ ਪਾ ਦੇ। ਚਲੋ, ਆਪਾਂ ਆਏ ਸੀਗੇ ਉਰੇ ਇੱਕ ਤਾਂ ਇਹਨਾਂ ਦੀ ਰੋਟੀ ਫੜਾਉਣ, ਇੱਕ ਟਰੈਕਟਰ ਲੈਣ। ਸਵੇਰੇ ਟਰੈਕਟਰ ਲਿਆਏ ਸੀ ਕੱਲ੍ਹ, ਤੁਹਾਨੂੰ ਮੈਂ ਪਿਛਲੇ ਵਲੌਗ 'ਚ ਜਿਵੇਂ ਇਹਦੀ ਆ ਤੁਹਾਨੂੰ ਦੱਸਿਆ ਸੀ ਵੀ ਖਰਾਬ ਹੋ ਗਈ ਫਿਊਜ਼ਾਂ ਵਾਲੀ ਡੱਬੀ। ਹਿਲਦੇ ਨੇ, ਊਂ ਨੁਕਸ ਕੋਈ ਨਹੀਂ ਹੈਗਾ ਟਰੈਕਟਰ 'ਚ। ਆਹ ਦੇ ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਜਿਹੜੇ ਆ ਫਿਊਜ਼ ਨੇ ਆਹ ਇੱਥੇ, ਇਹ ਫਿਊਜ਼ ਢਿੱਲੇ ਹੋ ਜਾਂਦੇ ਆ। ਮੈਂ ਤਾਂ ਹੀ ਟੇਪ ਵੀ ਲਾਈ ਸੀਗੀ ਉੱਤੇ, ਪਰ ਗੱਲ ਬਣੀ ਨਹੀਂ ਹੋਣਾ, ਡੱਬੀ ਵੀ ਬਦਲ ਦੇਣੀ ਆ ਆਪਾਂ। ਲੈ ਕੇ ਚੱਲਦੇ ਆ ਟਰੈਕਟਰ ਨੂੰ ਤੇ ਬਦਲਾਉਂਦੇ ਆ ਇਹਦੀ ਡੱਬੀ। ਇਲੈਕਟ੍ਰੀਸ਼ਨ ਵੀਰੇ ਕੋਲ ਚੱਲਦੇ ਆ ਲੈ ਕੇ ਟਰੈਕਟਰ ਨੂੰ। ਕਣਕ ਤਾਂ ਪੂਰੀ ਵਧੀਆ ਆਪਣੀ ਨਿਕਲ ਆਈ ਸੀ ਇਹ। ਚਵਾਈ ਦਾ ਟਾਈਮ ਹੋ ਗਿਆ ਆਪਣੇ dairyfarm 'ਚ, ਬੰਦੇ ਡਰਮ ਧੋਣ ਲੱਗ ਗਏ, ਪਾਣੀ ਪਿਲਾਉਣ ਲੱਗ ਗਏ, ਨਾਲੇ ਡੰਗਰਾਂ ਨੂੰ ਗੋਹਾ ਗੋਹਾ ਮੋੜਨ ਲੱਗ ਗਏ। ਇੱਧਰ ਵੀ ਪਾਣੀ ਪਿਲਾਤਾ, ਨਾਲੇ ਬੰਦਾ ਗੋਹਾ ਮੋੜਨ ਲੱਗ ਗਿਆ। ਹੁਣ ਚਵਾਈ ਕਰਨ ਲੱਗਿਆ ਮਨਜੀਤ, ਪੂਣੀਆਂ ਪੂਣੀਆਂ ਐਨ ਧੋ ਕੇ।
4 ਵਜੇ ਲੱਗਦੇ ਹੁੰਦੇ ਆ ਅੱਗੇ, ਅੱਜ ਲੇਟ ਹੋ ਗਏ, 4:15 ਹੋ ਗਏ। ਉਹ ਆਉਂਦਾ ਆਪਣਾ ਖੇਤੀਬਾੜੀ ਮਹਿਕਮਾ ਨਾਲੇ ਡੈਰੀ ਮਹਿਕਮੇ ਦਾ ਮੇਨ ਬੰਦਾ, ਸਾਰਿਆਂ ਦਾ ਲੀਡਰ ਸਾਹਿਬਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਆ। ਹੋਰ ਜੀ ਕੀ ਹਾਲ ਚਾਲ ਨੇ?
ਬਿਲਕੁਲ ਜੀ।
ਬਹੁਤ ਖਾਸੇ ਟਾਈਮ ਬਾਅਦ ਮਿਲੇ ਹੋ ਤੁਸੀਂ ਮੈਨੂੰ ਵੀ।
ਹਾਂਜੀ।
ਕਣਕ ਕੁਣਕ ਵਧੀਆ ਨਿਕਲਿਆ ਜੀ?
ਕੰਮ ਹੈ, ਕਣਕ ਵਧੀਆ।
ਪਾਣੀ ਕਦੋਂ, ਪਾਣੀ ਲਾਤਾ, ਸਟਾਰਟ ਕਰਤਾ?
ਪਾਣੀ ਸਟਾਰਟ ਕਰਤਾ।
ਰੇਓ ਪਾ ਦੋ ਬਾ ਹੁਣ ਇੱਕ ਨਾ ਅੱਧੇ ਦਿਨ ਚ ਸਟਾਰਟ ਕਰ ਦੋ।
ਪਾਣੀ ਬੱਤ ਆਈ ਜਾਂਦੀ, ਰੇਓ ਪਾਈ ਜਾਣੀ ਆ। ਘੋੜੀ ਲੈ ਕੇ ਗਏ ਜੀ।
ਅੱਛਾ,
ਘੋੜੀ ਲੈ ਕੇ ਆਏ।
ਘੋੜੀ ਲੈ ਕੇ ਗਏ ਸੀ। ਘੋੜੀਆਂ ਵੀ ਦਿਖਾਇਆ ਕਰਾਂਗੇ ਮਿੱਤਰੋ ਤੁਹਾਨੂੰ ਅਗਲੇ ਵਲੌਗ 'ਚ। ਅਗਲੇ ਵਲੌਗ 'ਚ ਨਿਕਲ ਕਮੈਂਟਾਂ ਕਰਿਓ ਵੀ ਘੋੜੀਆਂ ਵਾਲੇ ਵਲੌਗ ਵੀ ਦਿਖਾਈਏ ਤੁਹਾਨੂੰ, ਫਿਰ ਘੋੜੀਆਂ ਵੀ ਸਾਰੇ ਵਲੌਗਾਂ 'ਚ ਦਿਖਾ ਦਿਆ ਕਰਾਂਗੇ। ਆਪਣੇ ਕੋਲ ਦੋ ਘੋੜੀਆਂ ਨੇ, ਇੱਕ ਬਛੇਰੀ ਹੈ, ਇੱਕ ਬਛੇਰਾ। ਡੱਬੀ ਤਾਂ ਉਹ ਵਾਲੀ ਨਵੀਂ ਮਿਲੀ ਨਹੀਂ ਆਪਾਂ ਨੂੰ। ਵੈਸੇ ਉਹ ਆਪਾਂ ਕੰਮ ਤਸੱਲੀ ਵਾਲਾ ਕਰਾ ਲਿਆਂਦਾ, ਲਾਉਣਾ ਹੀ ਭੁੱਲ ਗਏ ਉੱਥੇ। ਆਪਾਂ ਨਾ ਡੱਬੀ ਚੋਂ ਫਿਊਜ਼ ਬਾਹਰ ਕਢਾਤੇ, ਜਿਹੜਾ ਮੇਨ ਫਿਊਜ਼ ਹੁੰਦੇ ਆ, ਜਿਵੇਂ ਸਟਾਰਟਿੰਗ ਵਾਲਾ ਹੋ ਗਿਆ ਜਾਂ ਦੋ ਤਿੰਨ ਹੋਰ ਆ ਦੇ। ਸਟਾਰਟਿੰਗ ਵਾਲਾ ਆਪਾਂ ਵੱਡਾ ਵਧੀਆ ਐਕਸਟਰਾ ਫਿਊਜ਼ ਲਾਤਾ, ਬਾਕੀ ਜਿਹੜੇ ਹੋਰ ਫਿਊਜ਼ ਸੀ, ਦੋ ਫਿਊਜ਼ ਹੀ ਨੇ ਹੁਣ ਡੱਬੀ 'ਚ। ਜੇ ਤਾਂ ਡੱਬੀ ਗਾਹਾਂ ਮਿਲ ਗਈ ਠੀਕ ਆ, ਨਹੀਂ ਫਿਰ ਇਹਦੀ ਬੈਰਿੰਗ ਆਪਾਂ ਬਦਲਾ ਦਾਂਗੇ ਸਾਰੀ, ਚੇਂਜ ਹੋਣ ਵਾਲੀ ਹੋਈ ਆ ਗਾਹਾਂ, ਹੁਣ ਕੰਮ ਸਰ ਜਾਣਾ। ਤੇ ਬਿੱਟੂ ਅੰਕਲ ਲੱਗਿਆ ਹੋਇਆ ਟਰਾਲੀ ਭਰਨ ਤੇ ਬੰਦਿਆਂ ਤੋਂ ਭਰਾਉਂਦਾ ਟਰਾਲੀ। ਆਪਾਂ ਚੱਲਦੇ ਆਂ ਅੱਧੇ ਕੁ ਘੰਟੇ ਤੱਕ ਆ ਟਰੈਕਟਰ ਲੈ ਕੇ, ਫਿਰ Tochan ਪਾ ਕੇ ਕੱਢ ਦਾਂਗੇ ਉੱਥੋਂ। ਗਿੱਲੇ ਨੇ ਨਾ ਗੰਨੇ ਨੂੰ ਪਾਣੀ ਹੁਣੇ ਤਾਜ਼ਾ ਹੀ ਬੰਦ ਕੀਤਾ ਸੀ 20 ਕੁ ਦਿਨ ਪਹਿਲਾਂ ਵਾਢੇ ਤੋਂ, ਤਾਂ ਕਰਕੇ ਫਿਰ ਫਸਣ ਦਾ ਅਕਸਰ ਨੂੰ ਖੇਤ ਚੋਂ 150 ਕੁਆਂਟਲ ਵਜਨ ਹੋ ਜਾਂਦਾ ਕੱਲਾ ਗੰਨਾ ਗੰਨਾ। ਐਵੇਂ ਕਾਹਨੂੰ ਜੇ ਇੱਕ ਵਾਰੀ ਫਸ ਗਈ ਐਵੇਂ ਤਕੰਮਣ ਹੋ ਜਾਂਦਾ ਆਪਦਾ। ਪਹਿਲਾਂ ਹੀ ਤਸੱਲੀ ਨਾਲ Tochan ਪਾ ਕੇ ਹੀ ਤਾਂ ਕੱਢ ਦਿੰਨੇ ਆ, ਨਾਲੇ ਬੰਦਿਆਂ ਦਾ ਟਾਈਮ ਬਚਦਾ, ਨਾਲੇ ਟਾਈਮ ਵਧੀਆ ਤਰੀਕੇ ਨਾਲ ਟਰਾਲੀ ਭਰੀ ਜਾਂਦੀ ਆ। ਚੱਲਦੇ ਆ ਬਸ ਅੱਧੇ ਕੁ ਘੰਟੇ ਤੱਕ ਆਹ ਟਰੈਕਟਰ ਲੈ ਕੇ ਕੱਢਦੇ ਆ Tochan ਪਾ ਕੇ ਟਰਾਲੀ। ਜੇ ਨਾ ਗਏ ਕਿਤੇ ਤਾਂ ਆਪਾਂ ਹੀ ਚੱਲਾਂਗੇ ਟਰੈਕਟਰ ਲੈ ਕੇ, ਕਿਉਂਕਿ ਕੰਮ ਬਹੁਤ ਛੇਤੀ ਬਦਲ ਜਾਂਦਾ, ਕਦੇ ਕਿੱਧਰ ਨੂੰ ਭੱਜਣਾ ਪੈ ਜਾਂਦਾ, ਕਈ ਵਾਰ ਕਿੱਧਰ ਨੂੰ। ਆਹ ਲਾਈਟ ਵੀ ਕੱਲ੍ਹ ਤੁਰਨ ਲੱਗੇ ਹੀ ਟੁੱਟ ਗਈ ਸੀਗੀ, ਫਿਰ ਮੈਂ ਨਵੀਂ ਲਵਾਈ ਆ ਅੱਜ ਉੱਥੋਂ ਇਲੈਕਟ੍ਰੀਸ਼ਨ ਵੀਰੇ ਤੋਂ ਹੀ। ਇਹ ਟੁੱਟ ਹੀ ਗਈ ਸੀ ਖਨੀ, ਬੰਦੇ ਦਾ ਗੰਨੇ ਵਾਲੇ ਦਾ ਚੜ੍ਹਨ ਚੁੜ੍ਹਨ ਲੱਗੇ ਦਾ ਪੈਰ ਪੂਰ ਲੱਗਿਆ, ਉਹ ਟੁੱਟੀ ਖਨੀ ਕਿੱਥੇ ਆ, ਮੈਂ ਸੱਟ ਸੁੱਟ ਦਿੱਤੀ। ਆਪਾਂ ਹਲੇ ਪਹਿਲਾਂ ਮੋਟਰਸਾਈਕਲ ਤੇ ਹੀ ਆ ਗਏ ਸੀਗੇ ਵੀ ਗੇੜਾ ਮਾਰਨ, ਵੀ ਦੇਖ ਆਈਏ ਕਿੰਨੀ ਕੁ ਟਰਾਲੀ ਭਰ ਗਈ। ਹਲੇ ਤਾਂ ਤਿੰਨ ਲਾਈਨਾਂ ਲਾਈਆਂ ਨੇ, ਅੱਜ ਪਤੰਦਰਾਂ ਨੇ ਲੀਹ 'ਚ ਵੀ ਨਹੀਂ ਲਾਈ ਟਰਾਲੀ, ਇੱਧਰ ਨੂੰ ਕਰਕੇ ਲਾ ਲਈ, ਅੱਗੇ ਉਹ ਪੱਕੀ ਲੀਹ ਬਣੀ ਹੋਈ ਆ ਇੱਥੇ। ਚਲੋ ਦੇਖਦੇ ਆ, ਕਹਿੰਦੇ 6 ਲਾਈਨਾਂ ਲਾਉਣੀਆਂ ਅਸੀਂ ਅੱਜ, ਉਹ ਬੰਦਿਆਂ ਦੀਆਂ ਤੁਸੀਂ ਵੱਧ ਲਵਾਈਆਂ ਨੇ। 6-7 ਲਾਈਨਾਂ ਲਾਵਾਂਗੇ ਅੱਜ ਜਾਂ 5, ਜਿੰਨੀਆਂ ਇਹਨਾਂ ਨੇ ਕਿਹਾ। ਤੇ ਕਿਉਂਕਿ ਇਹ 8, 9, 10 ਕੁ ਲਾਈਨਾਂ ਇਹ ਸਾਰੀਆਂ ਲਾਉਂਦੇ ਨੇ। ਇਹਨਾਂ ਦੀ ਲਦਾਈ ਹੋਰ ਹਿਸਾਬ ਨਾਲ ਆ, ਉਹ ਬੰਦੇ ਜਿਹੜੇ ਆਪਣੇ ਆ ਹੋਰ ਹਿਸਾਬ ਨਾਲ ਲੱਦਦੇ ਆ। ਇਹ ਟਰਾਲੀ ਲੰਬੀ ਵੱਧ ਕਰਦੇ ਨੇ, ਉਹ ਉੱਚੀ ਵੱਧ ਕਰਦੇ ਆ। ਇਹ ਉੱਚੀ ਨਹੀਂ ਇੰਨੀ ਕਰਦੇ, ਇਹ ਵਿਚਾਲੇ ਲਾਈਨਾਂ ਜਿਵੇਂ ਦੇਖੋ ਮੂਹਰੋਂ ਆਪਾਂ ਨੂੰ ਲੱਗਦਾ ਵੀ ਤਿੰਨ ਲਾਈਨਾਂ ਹੀ ਨੇ, 1, 2, 3। ਇੱਥੋਂ ਦੇਖੋ ਇਹਨਾਂ ਨੇ ਕਿੰਨੀਆਂ ਲਾਈਨਾਂ ਲਾਤੀਆਂ, 1, 2, 3, 4। ਵਿਚਾਲੋਂ ਟਰਾਲੀ ਵਿਚਾਲੇ ਵਜਨ ਵੱਧ ਪਾ ਦਿੰਦੇ ਆ ਮੂਹਰੋਂ, ਤੇ ਮਗਰੋਂ ਐਂ ਲੱਗਦਾ ਵੀ ਟਰਾਲੀ ਥੋੜ੍ਹੀ ਜਿਹੀ ਹੋਈ ਆ। ਇਹ ਲਦਾਈ ਹੋਰ ਹਿਸਾਬ ਨਾਲ ਆ, ਉਹ ਬੰਦਿਆਂ ਦੀ ਲਦਾਈ ਹੋਰ ਹਿਸਾਬ ਨਾਲ ਆ। ਆਪਦਾ ਆਪਦਾ ਤਰੀਕਾ ਹੁੰਦਾ। ਇਹ ਬੰਦਾ ਕੋਈ ਸਾਡਾ ਟ੍ਰੇਨਡ ਵੀ ਬਹੁਤ ਆ। ਤੇ ਮੈਂ ਬਸ ਜਾਨਾ ਵਾਂ, ਜਾ ਜੂ ਕੇ ਲੈ ਕੇ ਆਉਣਾ ਟਰੈਕਟਰ ਆਪਣੇ ਵਾਲਾ ਵੱਡਾ। ਅੱਜ ਇੱਥੋਂ ਖਾਲ ਵਢਾਉਣਾ ਪੈਣਾ, ਫਿਰ ਇੱਥੋਂ ਸਿੱਧੀ ਕੱਢਾਂਗੇ ਜ਼ਿਆਦਾ। ਜੇ ਐ ਮੁੜ ਕੇ ਕੱਢਣੀ ਪਈ ਤਾਂ ਵੀ ਦੇਖਦੇ ਆ, ਜਿਵੇਂ ਜਿਵੇਂ ਹੋਇਆ ਤੁਹਾਨੂੰ ਦਿਖਾਵਾਂਗੇ। ਹਿੰਮਤ ਮਾਰ ਦੇਣੀ ਆ, 17 ਬੰਦੇ ਨੇ ਇਹਨਾਂ ਨੇ ਲੱਦ ਦੇਣੀ ਆ। ਚੌਥੀ ਲਾਈਨ ਤਾਂ ਕਰ ਲਈ ਸ਼ੁਰੂ ਮੂਹਰੋਂ। ਗੰਨੇ ਤੇ ਟਾਇਰਾਂ ਦੀ ਘਸਾਈ ਇੰਨੀ ਕੁ ਜ਼ਿਆਦਾ ਹੁੰਦੀ ਹੈ ਜਿੰਨੀ ਕਹਿ ਦਈਏ, ਕਿਉਂਕਿ ਦੇਖ ਲਓ ਤੁਸੀਂ ਕਿੰਨਾ ਵਜਨ ਟਾਇਰਾਂ ਤੇ ਮੂਹਰੇ ਰਹਿਣਾ, ਵਜਨ ਮੂਹਰਲੇ ਟਾਇਰਾਂ ਤੇ ਹਲੇ ਇੰਨਾ ਰਹਿੰਦਾ ਨਹੀਂ, ਕਿਉਂਕਿ ਪਰ ਫਿਰ ਵੀ ਸੜਕ ਕਾਹਨੂੰ ਛੱਡਦੀ ਆ ਟਾਇਰ। ਸੱਚ ਇਹਦਾ ਆਪਾਂ ਨਵਾਂ ਗੁੱਲਾ ਬਣਵਾਤਾ ਸੀ, ਉਹ ਗੁੱਲਾ ਸੀ ਨਾ ਪਤਲਾ, ਪੁਰਾਣਾ ਗੁੱਲਾ ਇਹਦਾ ਮੋਟਾ ਖੋ ਗਿਆ ਸੀਗਾ। ਹਾਈ ਲੋ ਗੇਅਰ ਲਾਤਾ ਇਹਦੇ ਆਪਾਂ, ਗੁੱਲੇ ਦੇ ਹਾਈ ਲੋ ਗੇਅਰ ਲਾਤਾ, ਪੂਰਾ ਐਨ ਨੱਕੋ ਨੱਕ ਪੈਂਦਾ ਗੁੱਲਾ, ਪੂਰਾ ਸੇਧ ਚ ਬਰਾਬਰ ਐਨ ਪੂਰਾ ਘੈਂਟ ਆ, ਨਾ ਪਤਲਾ ਵਾ ਨਾ ਮੋਟਾ ਵਾ। ਅੱਗੇ ਨਹੀਂ ਨਾ ਪਤਲੇ ਗੁੱਲੇ ਤੇ ਦੋ ਤਿੰਨ ਗੇੜਿਆਂ ਟਰਾਲੀ ਆਏ ਵੱਜਦੀ ਸੀ, ਹੁੱਕ ਤੇ ਬਹੁਤ ਜ਼ੋਰ ਪੈਂਦਾ ਸੀ। ਅੱਗੇ ਸਾਡੇ ਨਹੀਂ ਆਹ ਨਟ ਟੁੱਟ ਗਏ ਸੀਗੇ ਕੇਰਾਂ ਵਿੱਚ। ਮੈਂ ਜੇ ਮੇਰੇ ਕੋਲ ਪੁਰਾਣੀਆਂ ਕਲਿੱਪਾਂ ਬਣਾਈਆਂ ਹੋਈਆਂ ਨਾ ਕੋਈ ਸਨੈਪਚੈਟ ਤੇ ਜਾਂ ਕਿਤੇ ਹੋਰ, ਮੈਂ ਐਡ ਕਰੂੰਗਾ। ਗੰਨੇ ਦੀ ਟਰਾਲੀ ਭਰੀ ਹੋਈ ਸੀ, ਜਦ ਤੋਰਨ ਲੱਗਿਆ ਨਟ ਟੁੱਟ ਗਏ ਵਿੱਚ, ਹੁੱਕ ਐਂ ਹੋ ਗਈ, ਉਹ ਦੋ ਨਟਾਂ ਤੇ ਹੀ ਖੜ ਗਈ ਸੀ। ਕੁਦਰਤੀ ਉਹ ਦੇਖ ਲਈ, ਟਰੈਕਟਰ ਰੁਕ ਗਿਆ, ਦੋ ਨਟਾਂ ਤੇ ਟਰਾਲੀ ਖੜੀ ਰਹੀ। ਫਿਰ ਦਬਾ ਦਬ ਸਟੈਂਡ ਲਾ ਕੇ ਟਰਾਲੀ ਕੱਢਤੀ ਉਵੇਂ ਹੀ, ਤੇ ਫਿਰ ਨਟ ਵਿੱਚ ਟੁੱਟ ਗਈ, ਬਹੁਤ ਔਖੇ ਕੱਢੇ ਸੀ ਅਸੀਂ। ਹੁਣ ਵਧੀਆ ਨਟ ਪਾਏ ਹੋਏ ਨੇ ਲਿਆ ਕੇ। ਹੁਣ ਤਾਂ ਮੇਰੇ ਹਿਸਾਬ ਨਾਲ ਕੰਪਨੀ Newholland ਇੱਥੇ ਹੁਣ ਚਾਰ ਨਟ ਨੇ, ਜਿਵੇਂ ਆ ਪੁਰਾਣੇ ਮਾਡਲਾਂ 'ਚ, ਹੁਣ ਛੇ ਨਟ ਆਉਂਦੇ ਆ, ਨਾਲੇ ਪਲੇਟ ਵੀ ਇਹਦੂ ਹੈਵੀ 'ਚ ਦਿੰਦੇ ਆ ਉਹ। ਆਹ ਚਾਰ ਨਟ ਨੇ, ਦੋ ਇੱਧਰ ਤੇ ਦੋ ਇੱਧਰ, ਹੁਣ ਛੇ ਨਟ ਦਿੰਦੇ ਨੇ ਉਹ ਇਹਨਾਂ ਦੇ ਹੁੱਕ ਤੇ। ਹੁਣ ਦੇਖੋ ਅਕਸਰ ਨੂੰ 250 ਕੁਆਂਟਲ ਗੰਨਾ ਜਾਂਦਾ, ਕੱਲਾ ਗੰਨਾ ਗੰਨਾ, ਫਿਰ ਟਰਾਲੀ ਦਾ ਵਜਨ ਆ, ਵਜਨ ਲੋਡ ਤਾਂ ਪੈਂਦਾ ਹੀ ਆ।
ਕੱਢਤੀ ਆਪਾਂ ਟਰਾਲੀ ਬਾਹਰ ਪਾ ਕੇ Tochan. ਮੈਂ ਆਹ ਦੇਖੋ, ਆਹ ਕੀ ਕਰ ਛੱਡਿਆ ਜਾਏ। ਗੁੱਲੀ ਇੱਥੇ ਪਾਈ ਹੋਈ ਸੀ ਆਪਣੀ ਟਰਾਲੀ ਵਿੱਚ, ਖਣੀ ਕਿਵੇਂ ਇਹਨੂੰ ਇੰਨਾ ਜ਼ੋਰ ਮਾਰਿਆ ਆਪਣੇ 5620 ਨੇ, ਗੁੱਲੀ ਵੀ ਬਿੰਗੀ ਕਰਤੀ। ਬਹੁਤ ਔਖੀ ਗੱਡੀ ਆ ਇਹ। ਹੈ ਤਾਂ ਫਿਰ ਝੋਟਾ, ਜ਼ੋਰ ਤਾਂ ਇੰਨਾ ਕੁ ਜ਼ਿਆਦਾ ਮਾਰਦਾ ਜਿੰਨਾ ਕਹਿ ਦਈਏ। ਬਸ ਲਾਤੀ ਹੁਣ ਇਹ ਦੂਜੇ ਖੇਤ ਚ ਲਾਤਾ ਹੀ ਵਾਢਾ, ਉੱਥੋਂ ਕੱਢ ਕੇ ਲਿਆਂਦੀ ਆ ਟਰਾਲੀ। ਕੱਲ ਇੱਧਰ ਲਾਤਾ ਹੀ ਵਾਢਾ, ਅੱਧੀ ਟਰਾਲੀ ਹੁਣ ਇੱਥੋਂ ਭਰਾਂਗੇ। ਅੱਜ ਤੋਰ ਦਾਂਗੇ ਰਾਤ ਨੂੰ ਇਹਨੂੰ ਵੀ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਅੱਜ ਆਪਣੇ ਬੰਦੇ ਕਰਨ ਲੱਗੇ ਹੋਏ ਆ ਘਰ ਕੋਲ ਵਾਲੇ ਆਲੂਆਂ ਤੇ ਸਪਰੇਅ ਕੱਖਾਂ ਵਾਲੀ ਆਪਣੇ ਵੱਡੇ ਪੰਪ ਨਾਲ। ਇਹ 2000 ਲੀਟਰ ਵਾਲਾ ਪੰਪ ਆ ਆਪਣਾ, ਇੱਕ ਵਾਰੀ ਚ ਕਰ ਹੀ ਦੇਈਦੀ ਆ 10-12 ਕਿੱਲਿਆਂ ਦੇ ਸਪਰੇਅ। ਉਧਰਲਾ ਪਟਾ ਉਹ ਪਿੱਪਲ ਤੱਕ ਕਰਤਾ ਇਹਨਾਂ ਨੇ, ਹੁਣ ਇੱਧਰਲਾ ਕਰਕੇ ਅੱਧ ਇੱਧਰੋਂ ਕਰ ਦੇਣਗੇ ਕੱਖਾਂ ਵਾਲੀ ਸਪਰੇਅ। ਆਲੂ ਥੋੜਾ ਜਿਹਾ ਲੇਟ ਹੋ ਗਿਆ ਇਹ ਠੰਡ ਕਰਕੇ, ਘੱਟ ਜੰਮੂਗਾ ਤਾਂ ਵਧੀਆ, ਜਿਵੇਂ ਲੇਟ ਨਿਕਲਦਾ ਠੰਡ ਕਰਕੇ ਨਿਕਲਣ ਲੱਗ ਗਿਆ। ਹੁਣ ਵੀਡੀਓ 'ਚ ਇੰਨਾ ਦਿਖਣਾ ਨਹੀਂ। ਬੰਦੇ ਆਪਣੇ ਚਾਰ ਲੱਗੇ ਹੋਏ ਨੇ ਅੱਜ ਸਪਰੇਅ ਕਰਨ। ਉਹ ਬੰਦਾ ਜਿਹਨੇ ਆਲੂ ਬਜਾਏ ਸੀਗੇ ਉਹ। ਕਿਵੇਂ ਆ ਸੰਤੋਸ਼? ਹੈ ਬਾਕੀ ਆਲੂਆਂ ਤੇ ਤਾਂ ਹੋਈ ਹੋਈ ਆ ਸਾਰੀ ਸਪਰੇਅ ਹੈ ਨਾ। ਉਧਰ ਮੈਂ ਕਿਹਾ ਰੇਲਵੇ ਵਾਲਿਆਂ ਤੇ ਤਾਂ ਤਿੰਨ ਹੋ ਗਈਆਂ ਕਿ ਦੋ? ਰੇਲਵੇ ਵਾਲੇ ਤੇ ਤਾਂ ਕਰਤੀ ਉਹ, ਉਹਨਾਂ ਦੀ ਸ਼ਾਇਦ ਆਪਾਂ ਕੱਚੀ ਪਟਾਈ ਕਰੀਏ। ਉਹਨਾਂ ਦੀ ਕੱਚੀ ਪਟਾਈ ਕਰਨੀ ਆ ਮਨਜੀਤ, ਬਾ 20-25 ਦਿਨਾਂ ਤੱਕ ਜਾਂ 15 ਕੁ ਦਿਨਾਂ ਤੱਕ ਉਹਨਾਂ ਦੀ ਕੱਚੀ ਪਟਾਈ ਸ਼ੁਰੂ ਕਰ ਦਾਂਗੇ।
ਹੋਰ ਕਿਵੇਂ ਆ ਫਿਰ? ਇਹ ਬੰਦਾ ਜਿਹਨੇ ਆਲੂ ਬਿਜਾਏ ਸੀ, ਇਹ ਵਿਆਹ ਤੇ ਗਿਆ ਹੋਇਆ ਉਦਣ ਦਾ, ਅੱਜ ਆਇਆ ਇਹ।
इसको कहता है जी, ਕੱਚੀ ਚੱਲ
ਡੋਲੇ। ਅੱਜ ਆਪਣੇ ਟਰੈਕਟਰ ਵਿਹਲਾ ਸੀ 3600 ਵੀ, ਇਹਦੇ ਨਾਲ ਹੀ ਲਿਆਂਦਾ ਸੀ ਪੰਪ। ਅੱਜ ਟਰਾਲੀ ਆਪਾਂ ਭਰਨੀ ਨਹੀਂ ਹੈਗੀ। ਕੱਲ ਜਿਹੜੀ ਟਰਾਲੀ ਭੇਜੀ ਆ, ਉਹ ਵੀ ਹੁੰਦੀ ਆ ਖਾਲੀ। ਮਿੱਲ 'ਚ ਮੈਂ ਲਾਇਆ ਸੀ ਫੋਨ, ਬਸ ਉਹ ਵੀ ਘੰਟੇ 2 ਘੰਟਿਆਂ ਤੱਕ ਆ ਜਾਊਗਾ ਬਿੱਟੂ ਅੰਕਲ ਖਾਲੀ ਕਰਾ ਕੇ। ਕੱਲ੍ਹ ਨੂੰ ਭਰਾਂਗੇ ਸ਼ਾਇਦ ਇੱਕ ਟਰਾਲੀ, ਹੁਣ ਸ਼ਾਇਦ ਦੋ ਹੀ ਭਰ ਦਈਏ, ਦੇਖਦੇ ਆਂ। ਬਾਕੀ ਜਿਵੇਂ ਹੋਊ ਕੱਲ੍ਹ ਦੀ ਕੱਲ੍ਹ ਦੇਖਾਂਗੇ। ਫਿਲਹਾਲ ਅੱਜ ਬੰਦੇ ਆਪਣੇ ਸਪਰੇਅ ਕਰਨ ਲਾਏ ਹੋਏ ਨੇ। ਇਹ ਵੱਟ ਬਹੁਤ ਸੋਹਣੀ ਬਣੀ ਸੀ ਆਹ ਆਲੂਆਂ ਦੀ। ਇੱਕ ਪਾਣੀ ਤਾਂ ਲਾਤਾ ਆਪਾਂ ਇਹ ਆਲੂਆਂ ਨੂੰ। ਰੋਜ਼ ਬਹੁਤ ਨੇ ਇੱਧਰ ਸਾਡੇ ਕਨੀ। ਦੇਖੋ ਵੱਟਾਂ ਦਾ ਬੁਰਾ ਹਾਲ ਕੀਤਾ ਪਿਆ ਸੂਰ ਨੇ ਇੱਕ। ਜਿੱਥੋਂ ਲੰਘ ਜਾਂਦੇ ਆ ਫਿਰ ਵੱਟ ਖਰਾਬ ਹੀ ਕਰ ਦਿੰਦੇ ਆ। ਮਨਜੀਤ ਕਿਵੇਂ ਆ? ਆਏ ਤੁਰਦਾ। ਇਹ ਵਿਹਲੇ ਟਾਈਮ ਤੁਹਾਨੂੰ ਇਹਦੀਆਂ ਗੱਲਾਂ ਸੁਣਾਵਾਂਗੇ। ਆਹ ਜਿਹੜਾ ਬੰਦਾ ਆਪਣਾ ਨੋਜ਼ਲ ਫੜੀ ਜਾਂਦਾ, ਗੱਲ ਇਹਨੂੰ ਇੰਨੀ ਕੁ ਜ਼ਿਆਦੇ ਆਉਂਦੀ ਆ ਜਿੰਨੀ ਕੁ ਇਹਦੀ ਅਸਾਂ ਅਸਾਂ ਪੱਕੀਆਂ ਤੜਾ ਦਿੰਦਾ ਇਹ। ਰੀਸ ਵਾਲੀ ਲਾਉਂਦਾ। ਕੀ ਕਰਨਾ ਹੁਣ, ਕੀ ਕਰਦਾ? ਤੂੰ ਕਦੇ ਵਾਲ ਮੁੰਨ ਦਿੰਨਾ, ਕਦੇ ਦਾੜ੍ਹੀ ਮੁੰਨ ਦਿੰਨਾ, ਸਾਨੂੰ ਤੇਰਾ ਹੀ ਨਹੀਂ ਪਤਾ ਲੱਗਦਾ ਹੈ। ਆ ਜਦੋਂ ਵਾਲ ਆਏ ਮਾੜੇ ਜਿਹੇ ਨੇ ਦਾੜ੍ਹੀ ਚੱਕਤੀ, ਹੁਣ ਸ਼ੇਵ ਕਰਾਣੀ ਹੈਗੀ।
ਹੈਲੋ ਦੋਸਤੋ।
ਆਹ ਦੇ ਨਿਕਲਿਆ ਆਲੂ, ਬਸ 2-4 ਦਿਨਾਂ ਚ ਬਾਹਰ ਆ ਜਾਊਗਾ। ਚਲੋ ਠੀਕ ਆ ਮਿੱਤਰੋ, ਅੱਜ ਦਾ ਵਲੌਗ ਆਪਾਂ ਉਰੇ ਹੀ ਸਮਾਪਤ ਕਰਦੇ ਆਂ। ਮਿਲਦੇ ਆਂ ਸਾਰਿਆਂ ਨੂੰ ਇੱਕ ਹੋਰ ਨਵੇਂ ਤਰਨਾਟ ਵਲੌਗ ਦੇ ਵਿੱਚ।